ਸਾਡੀ ਵੀਡੀਓ ਦੀ ਸ਼ੁਰੂਆਤ ਹੋ ਰਹੀ ਅੱਜ ਮੈਗੀ ਤੋਂ ਤੇ ਇਹ ਮੈਗੀ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਜੀ ਸਾਰੇ ਜਾਣੇ ਬੜੇ ਵਧੀਆ ਹੋਵੋਗੇ। ਤੇ ਅੱਜ ਆਪਾਂ ਵਲੌਗ ਸ਼ੁਰੂ ਕਰ ਰਹੇ ਹਾਂ ਦੁਪਹਿਰ ਨੂੰ। ਤੇ ਜਿੱਦਾਂ ਕਿ ਤੁਹਾਨੂੰ ਪਤਾ ਵਾ, ਸਾਰੇ ਪੰਜਾਬ 'ਚ ਜਿਹੜੀਆਂ ਛੁੱਟੀਆਂ ਪੈ ਗਈਆਂ ਬੱਚਿਆਂ ਨੂੰ, ਤੇ ਬੱਚੇ ਘਰ ਚੈਂ ਚੈਂ ਕਰਦੇ ਪਏ ਆ ਤੇ ਦਿਮਾਗ ਖਾਂਦੇ ਪਏ ਆ। ਤੇ ਹੁਣ ਕਹਿੰਦਾ ਸੀ ਮੈਨੂੰ ਮੈਗੀ ਲਿਆ ਕੇ ਦਿਓ ਤੇ ਮੈਗੀ ਬਣਾ ਦਿਓ, ਤੇ ਹੁਣ ਮੈਗੀ ਬਣਾ ਕੇ ਦਿੱਤੀ ਆ ਤੇ ਹੁਣ ਇਹ ਖਾਊਗਾ। ਰੋਟੀ ਨਹੀਂ ਖਾਧੀ ਹੈਗੀ, ਸਿਰਫ ਕਹਿੰਦਾ ਮੈਗੀ ਖਾਣੀ ਹੈ। ਮੈਂ ਤੁਹਾਨੂੰ ਇੱਕ ਚੀਜ਼ ਵਿਖਾਣੀ ਆ ਤੇ ਤੁਹਾਡੇ ਵੀ ਬਹੁਤ ਕੰਮ ਆਊਗੀ ਉਹ ਵਾਲੀ ਚੀਜ਼, ਤੇ ਵਿਖਾਊਂਗੀ ਤੁਹਾਨੂੰ। ਵਲੌਗ ਦੇ ਨਾਲ ਬਣੇ ਰਹੋ ਤੇ ਵਲੌਗ ਨੂੰ ਕਰ ਦਿਓ ਲਾਈਕ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਪਹਿਲਾਂ ਸਬਸਕ੍ਰਾਈਬ ਕਰ ਲਿਆ ਕਰੋ, ਫਿਰ ਵੀਡੀਓ ਨੂੰ ਪੂਰਾ ਪੂਰਾ ਵੇਖਿਆ ਕਰੋ, ਕਿਉਂਕਿ ਮੇਰੀ ਵੀ ਸਪੋਰਟ ਹੋ ਜਾਏ, ਇੰਨੀ ਮਿਹਨਤ ਦਾ ਜਿਹੜਾ ਉਹ ਮੁੱਲ ਉਹ ਮੁੜ ਜਾਵੇ। ਤੇ ਹੁਣ ਕੀ ਕਰਨ ਡਿਆ ਵਾ? ਉੱਥੇ ਹੈਗੇ ਸਪੂਨ ਆ ਕੀ?
नहीं, ये कार नहीं है।
ਅੱਛਾ, ਕਾਰ, ਅੱਛਾ, ਇਹ ਰੱਖੀ?
हाँ, ये मैंने कब की रखी है।
ਸੰਭਾਲ ਕੇ ਬਹੁਤ ਰੱਖਦਾ ਆਪਣੇ ਟੌਏ ਜਿੰਨੇ ਵੀ ਹੁੰਦੇ ਨਾ, ਸੰਭਾਲ ਕੇ ਰੱਖ ਲੈਂਦਾ। ਮੈਨੂੰ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੁੰਦੀ, ਆਪੇ ਸੰਭਾਲ ਲੈਂਦਾ।
ਹੈਪੀ। ਕਾਰ जैसी है।
ਹਾਂ, ਛੁੱਟੀਆਂ ਪੈ ਗਈਆਂ ਹੁਣ, ਮਤਲਬ ਬਹੁਤ ਆਪਾਂ ਮਸਤੀ ਕਰਨੀ, ਮਤਲਬ ਆਪਾਂ ਲੇਟ ਨਾਈਟ ਸੌਣਾ ਵਾ, ਕਿਸੇ ਨੇ ਸਾਨੂੰ ਕਹਿਣਾ ਨਹੀਂ ਸੌਂ ਜਾਓ, ਬਸ ਆਪਣਾ ਹੀ ਰਾਜ ਆ ਹੁਣ, ਹਨਾ? ਕੱਲ੍ਹ ਸਿਰ ਧੋਵਾਂਗੇ, ਹਲੇ ਏਦਾਂ ਹੀ ਕੋਮ ਕਰ ਲੈਂਦੀ ਹਾਂ। ਇਹ ਲਿਪਸਟਿਕ ਮੇਰੀ ਫੇਵਰਟ ਹੈ, ਇਹਦਾ ਕਲਰ ਵੇਖੋ। ਹਾਂ, ਇਹ ਵਾਲਾ ਕਲਰ ਇਹਦਾ ਬਹੁਤ ਹੀ ਸੋਹਣਾ ਲੱਗਦਾ, ਇੱਕ ਨਿਊਡ ਸ਼ੇਡ ਆ ਨਾ ਇਹ, ਤੇ ਬੜਾ ਵਧੀਆ ਲੱਗਦਾ ਹੈ। ਤੇ ਪੂਰਾ ਦਿਨ ਐਜ਼ it ਇਦਾਂ ਹੀ ਰਹਿਣੀ ਆ। ਤੇ ਜਿਹੜੇ ਸਬਸਕ੍ਰਾਈਬਰ ਆ ਨਾ, ਉਹ ਇੰਕਰੀਜ਼ ਹੀ ਸ਼ਾਰਟ ਦੇ ਨਾਲ ਹੁੰਦੇ ਆ, ਲੌਂਗ ਦੇ ਨਾਲ ਬਹੁਤ ਘੱਟ, ਰੇਅਰ ਆ ਕਿ ਮਤਲਬ ਸਬਸਕ੍ਰਾਈਬਰ ਵੱਧਦੇ ਆ, ਬਟ ਜਿਹੜੇ ਸਬਸਕ੍ਰਾਈਬਰ ਉਹ ਸ਼ਾਰਟ ਦੇ ਨਾਲ ਹੀ ਅੱਗੇ ਜਾਂਦੇ ਆ। ਥੋੜਾ ਬਹੁਤਾ ਮੈਂ ਕਿਹਾ ਮੇਕਅਪ ਕਰ ਲੈਂਦੇ ਆ। ਬਸ ਇੰਨਾ ਕੁ ਠੀਕ ਆ। ਲਿਪਸਟਿਕ ਲਾ ਲਈ, ਬਸ ਇੰਨਾ ਹੀ ਬਹੁਤ ਆ ਕਿ ਲਿਪਸਟਿਕ ਲੱਗ ਜੇ। ਤੇ ਇਹ ਰਿਹਾ ਇਹ ਵਾਲਾ ਕਲਰ ਤੇ ਬਹੁਤ ਸੋਹਣਾ ਲੱਗਦਾ, ਵੇਖੋ। ਨਿਊਡ ਜਿਹੀ ਸ਼ੇਡ ਆ, ਜ਼ਿਆਦਾ ਡਾਰਕ ਵੀ ਨਹੀਂ ਆ, ਸਭ ਸਕਿਨ ਟੋਨ ਤੇ ਜਿਹੜਾ ਉਹ ਜਾਊਗਾ ਇਹ, ਤੇ ਬਹੁਤ ਸੋਹਣਾ ਲੱਗਦਾ ਵਾ।
ਤੇ ਤੁਹਾਨੂੰ ਮੈਂ ਵਿਖਾਨੀ ਉਹ ਵਾਲੀ ਚੀਜ਼ ਜੋ ਮੈਂ ਤੁਹਾਨੂੰ ਦਿਖਾਣਾ ਚਾਹੁੰਦੀ ਸੀ। ਤੇ ਜੋ ਮੈਂ ਤੁਹਾਨੂੰ ਵਿਖਾਣਾ ਚਾਹੁੰਦੀ ਸੀ ਨਾ, ਮਤਲਬ ਕੀ ਮੈਂ ਲਿਆ ਵਾ, ਤੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ। ਤੇ ਇਹ ਮੈਂ ਲਿਆ ਵਾ ਮਾਈਕ, ਇਹ ਹੈਗਾ ਡਿਜੀਟੈਕ ਦਾ ਤੇ ਇਹ ਹੈਗਾ ਵਾਇਰਲੈਸ। ਤੇ ਮੈਨੂੰ ਵੀ ਕਿਸੇ ਨੇ ਰਿਕਮੈਂਡ ਕੀਤਾ ਸੀ, ਇਸ ਕਰਕੇ, ਨਾਲੇ ਵੌਇਸ ਬਹੁਤ ਘੱਟ ਆਉਂਦੀ ਸੀ ਵਲੌਗ ਵਿੱਚ, ਇਸ ਕਰਕੇ ਇਹਨੂੰ ਲੈਣਾ ਪਿਆ ਵਾ। ਤੇ ਇਹਦਾ ਪ੍ਰਾਈਸ ਹੈਗਾ ਜੇ 800। ਤੇ ਇਹ ਹੈਗਾ ਬਲੂਟੁੱਥ ਦੇ ਅਕੋਰਡਿੰਗ ਚੱਲਦਾ ਵਾ। ਇਹ ਤੁਹਾਨੂੰ ਦੱਸ ਦਿੰਦੀ ਖੋਲ੍ਹ ਕੇ, ਮੈਂ ਅਜੇ ਖੋਲ੍ਹਿਆ ਨਹੀਂ ਹੈ, ਮੈਂ ਕਿਹਾ ਤੁਹਾਡੇ ਸਾਹਮਣੇ ਓਪਨ ਕਰਦੇ ਆ। ਇਹ ਕੁਛ ਇਦਾਂ ਦਾ ਵਾ, ਇਦਾਂ ਦੀ ਲੁੱਕ ਆ ਤੇ ਇਦਾਂ ਖੁੱਲਦਾ ਏ। ਤੇ ਜੇ ਤੁਸੀਂ ਸੇਫਨੈਸ ਇਹਦੀ ਚਾਹੁੰਦੇ ਜੇ ਤੇ ਇਹਦੇ ਵਿੱਚ ਹੀ ਤੁਸੀਂ ਸਟੋਰ ਕਰਕੇ ਇਹਨੂੰ ਰੱਖ ਸਕਦੇ ਜੇ, ਇੱਧਰ ਉੱਧਰ ਨਾ ਰੱਖਣ ਨਾਲੋਂ। ਤੇ ਇਹ ਹੈਗਾ ਜੇ ਬਲੂਟੁੱਥ, ਇਹ ਜਿਹੜਾ ਫੋਨ ਦੇ ਨਾਲ ਲੱਗਦਾ ਵਾ, ਅਟੈਚ ਹੁੰਦਾ ਵਾ, ਵੇਖੋ ਇਹਦੀ ਪਿੰਨ ਬਣੀ ਆ, ਇਹ ਅਟੈਚ ਹੁੰਦਾ ਵਾ। ਤੇ ਇਹ ਹੈਗਾ ਮਾਈਕ, ਇਹ ਹੈਗਾ ਤੁਹਾਡਾ ਮਾਈਕ। ਇਹ ਵੇਖੋ ਚੁੰਡੀ ਜਿਹੀ ਬਣੀ ਹੋਈ ਆ। ਤੇ ਇਹ ਕੁਛ ਇਦਾਂ ਦਾ ਵਾ, ਤੁਸੀਂ ਇੱਥੇ ਗਲਮੇ ਤੇ ਲਾ ਸਕਦੇ ਇੱਥੇ, ਤੇ ਆਵਾਜ਼ ਬਹੁਤ ਕਲੀਅਰ ਆਊਗੀ ਤੇ ਲਾਊਡਲੀ ਆਊਗੀ। ਜਿੱਥੇ ਤੁਸੀਂ ਮਰਜ਼ੀ ਬੈਠ ਕੇ ਤੁਸੀਂ ਇਹਦਾ ਜਿਹੜਾ ਉਹ ਵੌਇਸ ਤੁਸੀਂ ਜਿਹੜੀ ਉਹ ਕਰ ਸਕਦੇ ਜੇ। ਬਹੁਤ ਅੱਛੀ ਵੌਇਸ ਤੇ ਕਲੀਅਰ ਵੌਇਸ ਆਊਗੀ ਇਹਦੀ। ਤੇ ਇਹਦੇ ਰਿਵਿਊ ਵੀ ਵੇਖੇ ਸੀ, ਬਹੁਤ ਅੱਛੇ ਸੀ, ਇਸੇ ਕਰਕੇ ਇਹਨੂੰ ਜਿਹੜਾ ਮੰਗਵਾਇਆ ਸੀ। ਤੇ ਆਪਾਂ ਇਹਨੂੰ ਯੂਜ਼ ਕਰਾਂਗੇ, ਯੂਜ਼ ਕਰਕੇ ਵੇਖਾਂਗੇ ਤੇ ਕਿੱਦਾਂ ਦੀ ਵੌਇਸ ਆਉਂਦੀ ਇਹਦੀ। ਛੋਟੀ ਜਿਹੀ ਥੈਲੀ, ਕਿਊਟ ਜਿਹੀ, ਤੇ ਇਹ 'ਚ ਤੁਸੀਂ ਰੱਖ ਸਕਦੇ ਜੇ ਇਹਨੂੰ। ਜੇ ਤੁਸੀਂ ਇਹਦੇ ਵਿੱਚ ਨਹੀਂ ਬਾਕਸ ਵਿੱਚ ਰੱਖਣਾ ਚਾਹੁੰਦੇ ਤੇ ਇਹ 'ਚ ਰੱਖ ਸਕਦੇ ਜੇ। ਤੇ ਇਹ ਤੁਹਾਨੂੰ ਮਿਲੂਗੀ ਨਾਲ ਚਾਰਜ ਕਰਨ ਵਾਲੀ ਜਿਹੜੀ ਉਹ ਲੀਡ, ਤੁਹਾਨੂੰ ਸੈਪਰੇਟ ਕੁਛ ਵੀ ਨਹੀਂ ਲੈਣਾ ਪਊਗਾ, ਇਹਦੇ ਨਾਲ ਹੀ ਸਾਰਾ ਮਟੀਰੀਅਲ ਤੁਹਾਨੂੰ ਮਿਲੂਗਾ। ਤੇ ਇਹ ਸੀ ਸਾਡਾ ਮਾਈਕ, ਜਿਹੜਾ ਕਿ ਬੜੀ ਡਿਮਾਂਡ ਸੀ ਕਿ ਮਤਲਬ ਵਾਇਸ ਨਹੀਂ ਆਉਂਦੀ ਹੈਗੀ ਤੁਹਾਡੀ ਕਲੀਅਰ, ਇਸ ਕਰਕੇ ਇਹਨੂੰ ਲੈਣਾ ਪਿਆ ਵਾ।
ਤੇ ਹੁਣ ਮੈਂ ਇਹਨੂੰ ਲਾ ਲਿਆ ਵਾ ਇੱਥੇ, ਤੇ ਹੁਣ ਤੁਸੀਂ ਦੱਸਿਓ ਕਿ ਆਵਾਜ਼ ਵਿੱਚ ਕੀ ਫਰਕ ਆਇਆ ਵਾ ਤੇ ਕੀ ਆਵਾਜ਼ ਦਾ ਰਿਐਕਸ਼ਨ ਕੀ ਆ, ਉਹ ਤੁਹਾਡੇ ਕੋਲ ਮਤਲਬ ਪਤਾ ਚੱਲਣਾ ਵਾ, ਉਹ ਤੁਸੀਂ ਗੈਸ ਕਰਕੇ ਵੇਖ ਸਕਦੇ ਹੋ ਜੇ। ਤੇ ਮੈਂ ਮਤਲਬ ਥੋੜੀ ਦੂਰ ਵੀ ਹੋਵਾਂ ਤੇ ਤਾਂ ਵੀ ਤੁਹਾਨੂੰ ਜਿਹੜੀ ਵਾਇਸ ਕਿੱਦਾਂ ਦੀ ਆਉਂਦੀ ਹੈ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਇਸ ਵੇਲੇ ਵੀ ਜਿਹੜੀ ਬੈੱਡ ਸ਼ੀਟ ਉਹ ਸੈੱਟ ਕਰ ਲੈਂਦੇ ਆ, ਕਿਉਂਕਿ ਜਿਹੜੀ ਦੁਪਹਿਰੇ ਨਾ ਥੋੜਾ ਲੇਟਣਾ ਹੁੰਦਾ ਨਾ, ਇਸ ਕਰਕੇ ਨਾ ਇਹ ਖਿੱਲਰ ਜਾਂਦੀ ਆ, ਤੇ ਫਿਰ ਮੈਂ ਸੈੱਟ ਕਰ ਲੈਂਦੀ ਹੁੰਦੀ ਆ। ਤੇ ਮੈਂ ਤੇ ਨਮਿਸ਼ ਨੂੰ ਜਿਹੜਾ ਉਹ ਟਿਊਸ਼ਨ ਛੱਡਣ ਚੱਲੀ ਸੀ, ਬਟ ਨਾ ਉਹਦਾ ਟਾਈਮ ਅੱਜ ਥੋੜਾ ਲੇਟ ਵਾ, ਕਿਉਂਕਿ ਛੁੱਟੀਆਂ ਪੈ ਗਈਆਂ ਨਾ, ਤੇ ਟੀਚਰਾਂ ਨੂੰ ਵੀ ਹੁੰਦਾ ਕਿ ਮਤਲਬ ਆਪਾਂ ਵੀ ਵਿਹਲੇ ਹੋ ਜਾਈਏ, ਨੀਂਦ ਨੂੰਦ ਪੂਰੀ ਕਰ ਲਈਏ ਤੇ ਫੇਰ ਹੀ ਬੱਚਿਆਂ ਨੂੰ ਵੀ ਬੁਲਾ। ਮੈਂ ਕਿਹਾ ਚੱਲ ਨਾ ਭਾਂਡੇ ਲਗਾ ਲੈਂਦੇ ਆਂ, ਧੋ ਲਏ ਸੀ ਭਾਂਡੇ, ਹੁਣ ਮੈਂ ਭਾਂਡੇ ਲਗਾ ਲੈਂਦੇ ਆ ਤੇ ਸੌਦਾ ਹੀ ਥੋੜਾ ਜਿਹਾ ਉਹ ਵੀ ਪਾ ਲੈਂਦੇ ਆ। ਖੰਡ ਸੀ, ਮੈਂ ਕਿਹਾ ਇਹਨੂੰ ਵੀ ਨਾ ਪਾ ਕੇ ਰੱਖ ਲੈਂਦੀ, ਨਹੀਂ ਤੇ ਕੀੜੀਆਂ ਜਿਹੜੀਆਂ ਆਉਂਦੀਆਂ ਵਾ ਗਰਮੀਆਂ 'ਚ। ਤੇ ਇਹਨੂੰ ਮੈਂ ਦੋਵਾਂ ਡੱਬਿਆਂ 'ਚ ਪਾ ਲਊਂਗੀ ਖੰਡ ਨੂੰ। ਮੈਂ ਪਹਿਲਾਂ ਕਿ ਡੁੱਲ ਜਾਵੇ ਤੇ ਮੈਂ ਕਿਹਾ ਚੱਲ ਇਹਨੂੰ ਪਾ ਲੈਂਦੇ ਆ।
ਚਲੋ ਜੀ, ਸਾਡੀ ਖੰਡ ਵੀ ਪੈ ਗਈ ਆ ਡੱਬਿਆਂ 'ਚ। ਥੋੜ੍ਹੀ ਜਿਹੀ ਵੱਧ ਗਈ ਹੈ, ਥੋੜ੍ਹੀ ਜਿਹੀ ਜਿਹੜੀ ਉਹ ਚਾਹ 'ਚ ਯੂਜ਼ ਕਰ ਲਾਂਗੇ ਆਪਾਂ। ਤੇ ਅੱਜ ਆਪਾਂ ਬਣਾਉਣ ਲੱਗੇ ਆ ਖੁੰਬਾਂ ਤੇ ਮਟਰ। ਤੇ ਖੁੰਬਾਂ ਨੂੰ ਜਿਹੜਾ ਇੱਧਰ ਆਪਾਂ ਬਣਾਉਣ ਲੱਗੇ ਖੁੰਬਾਂ, ਆਹ ਵੇਖੋ ਖੁੰਬਾਂ। ਤੇ ਇਹ ਨਾ ਮੈਂ ਖੁੰਬਾਂ ਤੇ ਮਟਰ ਜਿਹੜੇ ਉਹ ਇਕੱਠੇ ਉਬਾਲ ਲੈਣੇ। ਅੱਜ ਖੁੰਬਾਂ ਤੇ ਮਟਰ ਬਣਾਵਾਂਗੇ। ਤੇ ਇਹਨੂੰ ਪਹਿਲਾਂ ਮੈਂ ਉਬਾਲਣੇ ਰੱਖ ਦਿੰਨੀ, ਫਿਰ ਮੈਂ ਤੜਕਾ ਜਿਹੜਾ ਉਹ ਤਿਆਰ ਕਰਦੀ ਆ। ਤੁਸੀਂ ਵੀ ਕਮੈਂਟ ਕਰਕੇ ਦੱਸਿਓ, ਤੁਸੀਂ ਆਹ ਸਬਜ਼ੀ ਮਤਲਬ ਟਰਾਈ ਕੀਤੀ, ਜੇ ਨਹੀਂ ਕੀਤੀ ਤੇ ਤੁਸੀਂ ਕਰ ਸਕਦੇ, ਬੜੀ ਸਵਾਦ ਸਬਜ਼ੀ ਬਣਦੀ। ਤੇ ਕਿੱਦਾਂ ਤੁਸੀਂ ਬਣਾਉਂਦੇ ਹੋ ਵੀ।
ਤੇ ਜਿਹੜੀ ਆਪਣੀ ਸਬਜ਼ੀ ਜਿਹੜੀ ਉਬਲ ਚੁੱਕੀ ਹੈ ਤੇ ਇੱਧਰ ਮੈਂ ਤੜਕਾ ਪਾ ਲਿਆ। ਮੇਰਾ ਜਿਹੜਾ ਸੀ ਨਾ, ਜਿਹੜਾ ਲਿਆਂਦਾ ਸੀ ਉਹ ਮਾਈਕ, ਉਹ ਨਾ ਬੈਟਰੀ ਲੋ ਹੋ ਗਈ, ਉਹਨੂੰ ਮੈਂ ਚਾਰਜ ਲਾ ਕੇ ਆਈ ਹਾਂ। ਪਤਾ ਨਹੀਂ ਹੁਣ ਆਵਾਜ਼ ਤੁਹਾਨੂੰ, ਪਰ ਮੈਂ ਨਾ ਵੀਡੀਓ ਬਣਾਉਣ ਡਈ ਹੈ ਨਾ, ਉਹ ਮੈਮਰੀ ਫੁੱਲ ਆਈ ਜਾਣ ਡਿਆ, ਫੁੱਲ ਆਈ ਜਾਣ ਡਿਆ। ਮੈਂ ਰਿਕਾਰਡ ਕਰਦੀ, ਉਹ ਰਿਕਾਰਡ ਹੀ ਨਹੀਂ ਹੁੰਦਾ ਪਿਆ ਹੈਗਾ। ਹੁਣ ਮੈਂ ਥੋੜ੍ਹੇ ਜਿਹੇ ਵੀਡੀਓ ਵਿੱਚੋਂ ਡਿਲੀਟ ਕੀਤੀਆਂ ਤੇ ਫਿਰ ਉਹ ਹੋਣ ਲੱਗਿਆ ਵਾ। ਹੁਣ ਉਹ ਰਿਕਾਰਡ ਹੋਣ ਲੱਗ ਪਿਆ, ਵੀਡੀਓ ਬਣਨ ਲੱਗ ਗਈ ਆ। ਤੇ ਬੜਾ ਮੂਡ ਜਿਹਾ ਆਫ ਹੋ ਜਾਂਦਾ, ਮਤਲਬ ਇੰਨੀ ਜ਼ਿਆਦਾ ਮਿਹਨਤ ਕੀਤੀ। ਉੱਥੇ ਮੈਂ ਨਾ ਟਰਾਈਪੋਡ ਉਹ ਵੇਖੋ ਰੱਖਿਆ ਵਾ ਤੇ ਉਹਦੇ ਉੱਤੇ ਮੈਂ ਰੱਖ ਕੇ ਸ਼ੂਟ ਕਰਦੀ। ਪਹਿਲਾਂ ਨਾ ਉਹ ਮਾਈਕ ਜਿਹੜਾ ਸੀ ਉਹ ਬੈਟਰੀ ਲੋ ਹੋ ਗਈ ਉਹਦੀ, ਤੇ ਫਿਰ ਮੈਂ ਜਦੋਂ ਉਹ ਵੇਖਿਆ ਰਿਕਾਰਡ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ ਰਿਕਾਰਡ। ਤੇ ਫਿਰ ਮਨ ਬੜਾ ਖੱਟਾ ਜਿਹਾ ਹੋਇਆ ਯਾਰ, ਪਤਾ ਨਹੀਂ ਕੀ ਹੋਣਾ। ਤੇ ਮੈਮਰੀ ਨਾ ਬੜੀ ਫੁੱਲ ਆਈ ਜਾਣ ਡਿਆ, ਫੁੱਲ ਆਈ ਜਾਣ ਡਿਆ। ਤੇ ਹੁਣ ਮੈਂ ਸਬਜ਼ੀ ਜਿਹੜੀ ਰੱਖੀ ਆ ਇੱਧਰ, ਆਪਣੇ ਜਿਹੜੇ ਮਟਰ, ਉਹ ਸਬਜ਼ੀ ਸੀ ਉਹ ਜਿਹੜੀ ਹੋ ਗਈ ਆ, ਉਬਲ ਗਈ। ਇੱਧਰ ਮੈਂ ਕਿਹਾ ਤੜਕਾ ਲਾ ਲੈਂਦੇ ਜਲਦੀ ਜਲਦੀ, ਮੈਂ ਵਲੌਗ ਜਿਹੜਾ ਸ਼ੂਟ ਕਰੂੰਗੀ ਜਿੰਨਾ ਕੁ ਹੋ ਸਕਿਆ। ਤੇ ਚਲੋ ਪਹਿਲਾਂ ਮੈਂ ਸਬਜ਼ੀ ਬਣਾ ਲਾਂ, ਫਿਰ ਤੁਹਾਨੂੰ ਮਿਲਦੇ ਆ। ਹਾਂ, ਉਬਲ ਗਈਆਂ ਸਬਜ਼ੀਆਂ ਤੇ ਇਹਨੂੰ ਮੈਂ ਪਲਟ ਦੂੰਗੀ। ਵਲੌਗ ਦੇ ਚੱਕਰ 'ਚ ਨਾ ਅੱਜ ਕਾਫੀ ਜ਼ਿਆਦਾ ਲੇਟ ਹੋ ਗਈ। ਉੱਧਰੋਂ ਨਾ ਮਤਲਬ 5:30, 5:45 ਦਾ ਟਾਈਮ ਆ ਉੱਧਰ, ਮਤਲਬ ਨਮਿਸ਼ ਨੂੰ ਵੀ ਛੁੱਟੀ ਹੋਣ ਵਾਲੀ ਆ ਤੇ ਅਜੇ ਮੈਂ ਪਾਠ ਵੀ ਕਰਨਾ ਵਾ ਸ਼ਾਮ ਟਾਈਮ ਨਾ। ਅੱਜ ਵੀਡੀਓ ਦੇ ਚੱਕਰ 'ਚ ਹੋ ਜਾਂਦੀ ਆ ਲੇਟ, ਉੱਦਾਂ ਕੋਈ ਗੱਲ ਨਹੀਂ ਹੁੰਦੀ ਹੈਗੀ। ਤੇ ਇੱਧਰ ਸੌਫਟ ਹੋ ਗਿਆ ਵੇਖੋ, ਮਟਰ ਵੀ ਸੌਫਟ ਹੋ ਜਾਂਦੇ ਆ ਤੇ ਇਹ ਖੁੰਬਾਂ ਵੀ ਸੌਫਟ ਹੋ ਜਾਂਦੀਆਂ ਵਾ। ਇੱਧਰ ਮੈਂ ਤੜਕਾ ਰੱਖ ਦਿੱਤਾ ਵਾ। ਤੇ ਇੱਕ ਤੇ ਜਦੋਂ ਮੈਮਰੀ ਫੁੱਲ ਹੋ ਜਾਂਦੀ ਨਾ, ਫੇਰ ਬਹੁਤ ਮਨ ਖੱਟਾ ਹੁੰਦਾ। ਪਤਾ ਨਹੀਂ ਕਿਉਂ, ਮਤਲਬ ਮੈਮਰੀ ਫੁੱਲ ਆਈ ਜਾਂਦਾ, ਫੁੱਲ ਆਈ ਜਾਂਦਾ। ਕੋਈ ਇੰਨਾ ਜ਼ਿਆਦਾ ਲੋਡ ਵੀ ਨਹੀਂ ਹੈਗਾ ਫੋਨ 'ਚ, ਪਰ ਫਿਰ ਵੀ ਇੱਦਾਂ ਆਈ ਜਾਂਦਾ ਵਾ। ਸਵੇਰੇ ਸਵੇਰੇ ਸਾਨੂੰ ਹੁੰਦਾ ਕਿ ਮਤਲਬ ਕੀ ਵਲੌਗ ਪਾਈਏ ਅੱਜ, ਕੀ ਵਲੌਗ ਬਣਾਈਏ ਨਾ। ਤੇ ਜਦੋਂ ਮਤਲਬ ਬਣਾਉਣ ਲੱਗੀਏ ਨਾ, ਫਿਰ ਕੰਟੈਂਟ ਆਪਣੇ ਆਪ ਸਾਹਮਣੇ ਆਈ ਜਾਂਦਾ ਵਾ। ਤੇ ਇਹ ਸੀ ਜੀ ਆਪਣਾ ਛੋਟਾ ਜਿਹਾ ਵਲੌਗ। ਮੈਂ ਪਾਠ ਵੀ ਕਰ ਲਿਆ, ਸਬਜ਼ੀ ਬਣਾ ਲਈ ਤੇ ਆਪਾਂ 7 ਵਜੇ ਤੁਹਾਨੂੰ ਪਤਾ ਲਾਈਵ ਹੋਣਾ ਹੁੰਦਾ, ਇਸ ਕਰਕੇ ਨਾ ਮੈਂ ਜਲਦੀ ਜਲਦੀ ਕੰਮ ਕਰ ਰਹੀ ਹਾਂ। ਤੇ ਮੈਮਰੀ ਵੀ ਤੁਹਾਨੂੰ ਪਤਾ ਫੁੱਲ ਹੋ ਗਈ ਆ। ਤੇ ਵਲੌਗ ਜਿੰਨਾ ਬਣਿਆ ਉਨਾ ਹੀ ਸਪੋਰਟ ਕਰਿਓ ਵੱਧ ਤੋਂ ਵੱਧ, ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਚਾਹਣ ਵਾਲਿਆਂ ਨੂੰ, ਆਪਣੇ ਫਰੈਂਡ ਸਰਕਲ ਨੂੰ ਸ਼ੇਅਰ ਕਰ ਦਿਓ। ਤੇ ਮਿਲਦੇ ਹਾਂ ਕਿਸੇ ਅਗਲੇ ਵਲੌਗ ਵਿੱਚ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।